ਕਲਨੌਰ ਕਸਬਾ ਇਤਿਹਾਸਿਕ ਕਸਬਾ ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ ਸੀ ਵਧੀਆ ਰਾਜਾ ਮੰਨਿਆ ਗਿਆ ਸੀ ਅਕਬਰ ਜਿਹੜਾ ਦੀਨੇ ਇਲਾਹੀ ਕਰਦਾ ਸੀ ਦੀਨੇ ਇਲਾਹੀ ਮਤਲਬ ਸਾਰੇ ਧਰਮਾਂ ਦੇ ਬੰਦਿਆਂ ਨੂੰ ਬਿਠਾ ਕੇ ਵਿਚਾਰ ਵਟਾਂਦਰਾ ਕਰਦਾ ਸੀ ਦੀਨੇ ਇਲਾਹੀ ਕਹਿੰਦੇ ਸੀ ਇੱਥੇ ਤਾਜਪੋਸ਼ੀ ਹੋਈ ਉਹਨਾਂ ਇਤਿਹਾਸਿਕ ਕਸਬਾ ਅੱਜ ਮੈਂ ਤੁਹਾਡੇ ਕੋਲੇ ਆਇਆ ਹਾਂ 1 ਜੂਨ ਨੂੰ ਇੱਕ ਇਤਿਹਾਸ ਹੋਰ ਸਿਰਜਦੇ ਉਹ ਕਲਾ ਨੌਰ ਵਾਲਿਓ ਲਵ ਯੂ ਟੂ ਲਵ ਯੂ ਟੂ ਇਤਿਹਾਸ ਸਿਰਜਣ ਵਾਸਤੇ ਧਰਤੀ ਮਸ਼ਹੂਰ ਹੈ ਇਹ ਧਰਤੀ ਇਤਿਹਾਸ ਬਣਾਉਣ ਵਾਲੀ ਹੈ ਇੱਕ ਤਰੀਕ ਨੂੰ ਹੋਰ ਇਤਿਹਾਸ ਬਣਾ ਦਿਓ ਇੱਕ ਆ ਜਿਹੜੇ ਆਪਣੇ ਆਪ ਨੂੰ ਸਮਝਦੇ ਆ ਨਾ ਕਿ ਅਸੀਂ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ ਇਹ ਉਹ ਵੀਰੋ ਉਹਨਾਂ ਨੇ ਲੁੱਟਿਆ ਪੰਜਾਬ ਨੂੰ ਹਜੇ ਕਾਗਜ਼ ਕੱਢ ਰਹੇ ਆ ਆ ਜਿਹੜਾ ਤੁਹਾਡਾ ਕੈਂਡੀਡੇਟ ਹੈ ਇਥੋਂ ਕਾਂਗਰਸ ਵਾਲਾ ਉਹਦੇ ਉਹਦਾ ਜਿਹੜਾ ਬਹੁਤ ਵੱਡਾ ਉਹਦਾ ਸਮਾਨ ਆ ਰਿਹਾ ਆਉਣ ਵਾਲੇ ਦਿਨਾਂ 'ਚ ਮੈਂ ਵਿਧਾਨ ਸਭਾ 'ਚ ਕਿਹਾ ਸੀ ਮੈਂ ਕਿਹਾ ਆ ਰਿਹਾ ਹੈ ਸਮਾਨ ਪੱਕੇ ਪੈਰੀ ਕਰਾਂਗੇ ਕੰਮ ਜੋ ਉਹਨਾਂ ਨੇ ਲੁੱਟਿਆ ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਕਿਵੇਂ ਲੁੱਟੀ ਹੈ ਤੇ ਉਹਨਾਂ ਨੂੰ ਵੋਟ ਪਾ ਦਾਂਗੇ ਆਪਾਂ ਯਾਰ ਆਪਾਂ ਨੂੰ ਵੋਟ ਪਾ ਦਾਂਗੇ ਤਿੰਨ ਪੀੜੀਆਂ ਖਾ ਗਏ ਆਪਣੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾ ਪਖਾ ਗਏ ਕੀ ਰਹਿ ਗਿਆ ਹੁਣ ਬਾਹ ਦਰਖਤ ਵੀ ਯਾਰ ਆ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ ਗੁਰਦਾਸਪੁਰ ਵਾਲਿਓ ਐਤ ਕੀ ਤਾਂ ਬਦਲੋ ਆ ਤੁਹਾਡਾ ਆਪਣਾ ਪੁੱਤ ਆ ਤੁਹਾਡਾ ਆਪਣਾ ਭਰਾ ਆ ਨੌਜਵਾਨ ਮੁੰਡਾ ਕੰਮ ਕਰਨ ਦੀ ਇੱਛਾ ਹੈ ਜਨੂਨ ਹੈ ਨਾਲੇ ਜਿਹੜਾ ਐਂ ਕਹੇ ਨਾ ਰਾਜਨੀਤੀ ਯਾਦ ਰੱਖਿਓ ਜਿਹੜਾ ਐ ਕਹੇ ਜੀ ਮੇਰੀ ਆਖਰੀ ਇਲੈਕਸ਼ਨ ਐ ਉਹਨੂੰ ਤਾਂ ਕਦੇ ਨਾ ਵੋਟ ਪਾਇਓ ਕਿਉਂਕਿ ਉਹਦੇ ਕੋਲ ਜਾਬ ਵੀ ਨਹੀਂ ਸਾਡੇ ਤੁਸੀਂ ਉਹ ਕਹਿੰਦਾ ਮੇਰੀ ਤਾਂ ਆਖਰੀ ਐ ਮੈਂ ਕਿਹੜਾ ਆਉਣਾ ਹੁਣ ਇਹੋ ਜਿਹੇ ਜਵਾਕਾਂ ਨੂੰ ਵੋਟ ਪਾਉਂ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ ਕੋਈ ਤਲਵਾਰ ਤਾਂ ਲੜ ਕੇ ਵੀ ਅਗਲੀ ਵਾਰ ਕਿਹੜਾ ਮੂੰਹ ਲੈ ਕੇ ਜਾਊਗਾ ਸੋ ਤੁਹਾਡੇ ਕੋਲੇ ਐ ਇਸ ਤੋਂ ਪਹਿਲਾਂ ਬੀਜੇਪੀ ਵਾਲੇ ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦਿਨਾ ਨਗਰ ਬੀਜੇਪੀ ਵਾਲੇ ਕਹਿੰਦੇ ਅਸੀਂ ਆ ਤੁਸੀਂ ਚੁਣਿਆ ਸੀ ਸਣੀ ਦਿਓਲ ਹਾਂ ਜੀ ਮੈਂ ਕਹਿੰਨਾ ਘਰ ਦੇ ਵਿੱਚ ਗੁਰਦਾਸਪੁਰ ਦੇ ਕਿਸੇ ਘਰ ਚ ਕੋਈ ਜਦੋਂ ਨਲਕਾ ਗੇੜਦਾ ਨਾ ਸਣੀ ਦਿਓਲ ਨੂੰ ਗਾਲ ਕੱਢਦਾ ਪਹਿਲਾਂ ਵੀ ਆ ਨਲਕਾ ਪੱਟਣ ਵਾਲੇ ਨੇ ਪੱਟਿਆ ਸੋ ਵੀਰੋ ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਪਸੀਬਤਾ ਤੋਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਗਿਆ ਨਾ ਪਿੰਡੇ ਦੇ ਹੰਡਾਈਆਂ ਨੇ ਕਦੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਆਪਾਂ ਆਪਣੇ ਪਿੰਡਾਂ ਵਾਲੇ ਆ ਆਪਾਂ ਹੰਡਾਈਆਂ ਹੋਈਆਂ ਆਪਾਂ ਇੱਥੇ ਰਹਿੰਦੇ ਆ ਆਪਾਂ ਨੂੰ ਸਾਰਾ ਪਤਾ ਹੈ ਇੱਕ ਬਲਦਾਂ ਵਾਲਾ ਰੇੜਾ ਜੋੜਿਆ ਹੋਇਆ ਬੋਰ ਵਾਲੇ ਟੁਆਹਾਂ ਚੋਂ ਨਿਕਲਿਆ ਹੋਇਆ ਸਾਰੀਆਂ ਗਰੀਬੀਆਂ ਤੰਗੀਆਂ ਤਰਸੀਆਂ ਪਿੰਡੇ ਦੇ ਹੰਡਾਈਆਂ ਹੋਈਆਂ ਨੇ ਤਾਇਆ ਦਾ ਫਿਰ ਬਿਜਲੀ ਹੁਣ ਮੈਂ ਬਿਜਲੀ ਵਾਲੇ ਬੋਰਡ ਵਾਲੇ ਨੂੰ ਕਿਹਾ ਮੈਂ ਮੈਂ ਕਿਹਾ ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਨੇ ਦਿਨੇ ਤੁਸੀਂ ਕਿਸਾਨਾਂ ਦੇ ਦਫ਼ਤਰ ਰਾਤ ਨੂੰ ਕਿਉਂ 1:30 ਵਜੇ ਲਾਉਨੇ ਹੋ ਵੀ ਵੀ ਰਾਤ ਦੇ 2 ਵਜੇ ਲਾਈਟ ਆਉਗੀ ਮੈਂ ਕਿਹਾ ਦਿਨੇ ਲਾਈਟ ਦਿਓ ਦਿਨੇ ਆਉਂਦੀ ਹੈ ਨਾ ਇਹ ਉਹੀ ਬੰਦਾ ਸੁ ਕਰ ਸਕਦਾ ਜੀਨੇ ਇਹ ਰਾਤ ਨੂੰ 2 ਵਜੇ ਨੱਕੇ ਵੱਡੇ ਹੋਣ ਕੱਸੀਆਂ ਦਾ ਪਾਣੀ ਆ ਗਿਆ ਨਹਿਰਾਂ ਦਾ ਪਾਣੀ ਆ ਗਿਆ ਬਿਜਲੀ ਫ੍ਰੀ ਹੋਗੀ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਆਉਂਦੀ ਹੈ ਬਿਜਲੀ ਸੁਖਵੀਰੋ ਇਹਨਾਂ ਨੂੰ ਇਹ ਭਾਜਪਾ ਕਾਂਗਰਸ ਚਲੋ ਦੂਜਿਆਂ ਦਾ ਕੀ ਨਾਂ ਲੈਣਾ ਹੁਣ ਸੁਖਵੀਰ ਹੋਰ ਤਾਂ ਉਹਦਾ ਨਿਪਟ ਜਾ ਕੰਮ ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਛੱਤ ਜੀ ਲਵਾ ਰੱਖਿਆ ਤੁਰਿਆ ਫਿਰਦਾ ਕੋਈ ਨਹੀਂ ਹੁੰਦਾ ਆਲੇ-ਦਾਲੇ ਉਹੀ ਦੁਕਾਨਾਂ ਨੂੰ ਹੀ ਐ ਕਰ ਦਿੰਦਾ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਉਹ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਭਾਈ ਤੇ ਭਾਈਏ ਨੇ ਪੋਚੀ ਐ ਇਹ ਮੇਰਾ ਬਿਕਰਮ ਭਾਈ ਮੇਰਾ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਹਾਏ ਰੱਬਾ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਆ ਕੁੱਗੀ ਛਿੱਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਮਾਨਸ ਤੌਜ ਵਾਲੇ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਹਿਰਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਸ਼ਹਿਰੀ ਧੰਨਵਾਦ ਕਰਦੇ ਕਿਤਰਾ ਵੀ ਡੇਰੇ ਵਾਲਿਓ ਠੀਕ ਠਾਕ ਹੋ ਮਾਨ ਸਾਹਿਬ ਨੂੰ ਮੁੱਖ ਮੰਤਰੀ ਪੰਜਾਬ ਜੀ ਨੂੰ ਨਾਰਾ ਮਾਰ ਕੇ ਦੱਸਦੀ ਏ ਬੇਅਰ ਕੀ ਡੇਰਾ ਬਾਬਾ ਨਾਨਕ ਵਾਲਿਆਂ ਚ ਕਿੰਨਾ ਕਰੰਟਾ ਤਿਆਰੋ ਦੋਵੇਂ ਬਾਵਾ ਖੜੀਆਂ ਕਰਕੇ ਇਨਕਲਾਬ ਆਮ ਆਦਮੀ ਪਾਰਟੀ ਜਿੰਦਾਬਾਦ ਮਾਰ ਜੋ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਬਹੁਤ ਧੰਨਵਾਦ ਐਰ ਕੀ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰ ਦਿਓ ਨੁਕਰਾਜ ਵੀ ਘੱਟਾ ਨਾ ਰਵੇ ਬਹੁਤ ਬਹੁਤ ਧੰਨਵਾਦ ਤੁਹਾਡਾ ਠੀਕ ਹੈ 4 ਜੂਨ 4 ਜੂਨ ਨੂੰ ਤੁਹਾਡੀ ਡਿਊਟੀ ਖਤਮ ਹੈ ਮੇਰੀ ਸ਼ੁਰੂ ਹੈ ਕਲਾਨੌਰ ਦੇ ਵਿਕਾਸ ਵਾਸਤੇ ਇਧਰੋਂ ਕਹਿੰਦੇ ਆ ਕਲਾਨੌਰ ਆਖਰੀ ਹੈ ਪਰ ਜੇ ਆਪਾਂ ਇਧਰੋਂ ਸੋਚਿਆ ਕਿ ਕਲਾਨੌਰ ਪਹਿਲਾ ਵੀ ਹੈ ਪਹਿਲੇ ਦੇ ਤੌਰ ਤੇ ਸੋਚਾਂਗੇ ਜੋ ਵਿਕਾਸ ਦੇ ਕੰਮ ਨੇ ਮੈਨੂੰ ਦੱਸਿਓ ਕਿ ਇਹਨਾਂ ਦੇ ਮੂੰਹ ਬੰਦ ਕਰੋ ਯਾਰ ਆ ਜਿਹੜੇ ਤੜਕੀ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ ਇਹਨਾਂ ਦੇ ਮੂੰਹ ਬੰਦ ਕਰ ਦਿਓ 4 ਜੂਨ ਤੋਂ ਬਾਅਦ ਸ਼ਹਿਰੀ ਦਿੱਲੀ ਹੋਊਗਾ ਔਰ ਮੋਦੀ ਦੀ ਸਰਕਾਰ ਬਣ ਨਹੀਂ ਰਹੀ ਆਪਣਾ ਦਿੱਲੀ ਦੀ ਸਰਕਾਰ ਚ ਹਿੱਸਾ ਹੋਊਗਾ ਮਜਾਲ ਆ ਕੋਈ 1 ਰੁਪਿਆ ਆਪਣਾ ਰੋਕ ਕੇ ਸਿਖਾ ਦੇ ਕੋਈ ਇਨਕਲਾਬ ਜਿੰਦਾਬਾਦ ਇਨਕਲਾਬ